ਹੁਣ ਕੋਈ ਨਹੀਂ ਪੁੱਛਦਾ ਭਾਈ।
ਨਾ।
ਹਾਂ।
ਹੁਣ ਕਿਹਨੇ ਪੁੱਛਣਾ? ਬਾਪੂ ਕਹਿੰਦਾ ਮੈਨੂੰ ਬਾਦਲ ਦੀਆਂ ਖਬਰਾਂ ਲਾ ਦੇ। ਮੈਂ ਬਾਦਲ ਤਾਂ ਮਰੇ ਗਿਆ, ਹੁਣ ਉਹਦੀਆਂ ਖਬਰਾਂ ਮੈਂ ਕਿੱਥੋਂ ਲਾ? ਉੱਪਰ ਤਾਂ ਮੇਰੀ ਪਹੁੰਚ ਹੈ ਨਹੀਂ।
ਐਵੇਂ।
ਉੱਪਰ ਇੰਨੀ ਬਾਦਲ ਤੱਕ ਪਹੁੰਚ ਨਹੀਂ ਹੈਗੀ ਮੇਰੀ, ਰੱਬ ਤੱਕ ਤਾਂ।
ਹਾਂ। ਇਹ
ਧਰਨੇ ਤੇ ਛੱਡ ਕੇ ਆਵਾਂ ਸੋਨੂੰ?
ਰਾਮ ਰਾਮ ਭਾਈ।
ਕਿਆ ਲੈ,
ਨਾ ਨਾ।
ਉੱਥੇ ਕੰਬਲ ਬਥੇਰੇ।
85 ਸਾਲਾਂ ਦੀ ਬੁੜੀ ਆ ਜਿਹੜੀ ਉੱਥੇ ਬੈਠੀ ਆ।
ਚਲੋ ਭਾਈ, ਉਹਦਾ ਮਨ ਹੈ।
ਹੋਰ 85 ਸਾਲਾਂ ਦੀ, ਬਾਥਰੂਮ ਵਾਲਾ ਪੈਪ ਲੱਗ ਰਿਹਾ, ਉੱਥੇ ਬੈਠੀ ਆ। ਕਹਿੰਦੀ ਆਪਦੇ ਜਵਾਕਾਂ ਖਾਤਰ ਬੈਠੀ ਆ ਮੈਂ।
90 ਸਵਾਰਿਆ ਭਾਈ।
ਚਲੋ ਤੁਸੀਂ ਤਾਂ ਹਲੇ 80 ਉਸੀ ਦੇ ਆ, 82 ਬੁੱਸੀ ਦੇ, 2-3 ਸਾਲ ਘੱਟੇ ਹੋ ਉਹ ਤੋਂ।
ਨਹੀਂ, 90 ਸੌ ਹੁੰਦਾ।
ਹਾਂ।
ਹੋਰ।
ਕਹਿੰਦੇ ਚੱਲਾਂਗੇ।
ਆ ਐਵੇਂ।
ਡੈਡੀ ਤਾਂ ਕਹਿੰਦਾ ਬੈਗ 'ਚ ਪਾ ਦਿਓ ਕੱਪੜੇ ਬਾਪੂ ਦੇ।
ਰਾਮ ਰਾਮ ਭਾਈ, ਨਾ ਨਾ।
ਇੰਨੇ ਵਧੀਆ ਤਾਂ ਕਮਰੇ ਬਣਾਤੇ ਉੱਥੇ।
ਹਾਂ, ਕਮਰੇ ਦਾ ਸੱਚ ਕਰ ਆਪ ਵੀ ਮੈਂ ਆਪਣਾ ਮਨ ਵੀ ਦੱਸਦਾ ਹੁੰਦਾ।
ਖਾਣ ਪੀਣ ਨੂੰ ਫੁੱਲ ਆ ਬਾਪੂ ਜੀ, ਖੀਰ, ਚੌਲ।
ਵੀ ਕਹਿੰਦਾ ਕਮਰੇ ਕਮਰੇ ਵਧੀਆ ਬਣਾ ਰੱਖੇ ਨੇ।
ਭਾਂਤ ਬਥੇਲਾ ਉੱਥੇ ਲੰਗਰ ਚੱਲਦਾ।
ਹਾਂ।
ਨਜ਼ਾਰੇ ਲਓਗੇ ਨਜ਼ਾਰੇ।
ਹਾਂ, ਲੰਗਰ ਵੀ ਕਹਿੰਦਾ ਵਧੀਆ ਚੱਲਦਾ।
ਉਰੇ ਤਾਂ ਸੁੱਕੀਆਂ ਰੋਟੀਆਂ ਖਾਂਦੇ ਹੋ, ਉੱਥੇ ਖਾਇਆ ਕਰੋਗੇ ਮਜ਼ੇਦਾਰ, ਨਾਲੇ ਘੈਂਟ ਘੈਂਟ ਗੱਲਾਂ ਚੁਟਕਲੇ।
ਚਲੋ ਲੈ। ਹਾਂ।
ਹੂੰ।
ਹੂੰ।
ਜਦੋਂ ਆਓਗੇ ਹਾਰ ਪਾ ਕੇ ਤੁਹਾਡਾ ਸਵਾਗਤ ਕਰਾਂਗੇ, ਬੱਲੇ ਬੱਲੇ ਕਰਾਂਗੇ ਤੁਹਾਡੀ ਵੀ ਬਾਪੂ ਜਿੱਤ ਕੇ ਆਇਆ ਸਾਡਾ।
ਹਾਂ ਹਾਂ ਹਾਂ। ਦੇਖੋ ਵੀ ਭਾਈ, ਖਬਰੇ ਜਿੱਤਣਗੇ ਕਿ ਹਾਰਨਗੇ ਵਿਚਾਰੇ।
ਜਿੱਤਣਗੇ।
ਹਾਂ। ਨਹੀਂ, ਕੰਮ ਤਾਂ ਜਿੱਤਣ ਵਾਲੀ ਹੈ ਭਾਈ, ਜਦੋਂ ਸਿਰੇ ਲੱਗ ਗਈ ਗੱਲ ਜਿਵੇਂ।
ਹੂੰ। ਚੱਲੀਏ।
ਭਾਈ, ਪਹਿਲਾਂ ਤਾਂ ਇਹ ਕਹਿੰਦੇ ਵੀ ਦਾਤੇ ਵਾਲੇ ਤੋਂ ਗਾਹਾਂ ਨਹੀਂ ਟੱਪਣ ਦਿੰਦੇ ਭਾਈ।
ਉਹ ਹੋਰ ਸੜਕਾਂ ਕਰਤੀਆਂ ਨੇ, ਪਿੰਡਾਂ ਵਿੱਚ ਦੀ ਲੰਘ ਜਾਂਦੇ ਨੇ ਹੋਰ ਪਾਸੇ।
ਹੈਂ? ਅੱਛਾ, ਪਿੰਡਾਂ ਵਿੱਚ ਹੀ ਜਾਂਦੇ ਨੇ।
ਹਾਂ, ਜਿਹੜੇ ਦਿੱਲੀ ਦੁੱਲੀ ਨੂੰ ਜਾਂਦੇ ਨੇ, ਹੋਰ ਜਗ੍ਹਾ ਵਿੱਚ ਦੀ ਲਾ ਜਾਂਦੇ ਨੇ, ਐਂ ਜਾਂਦੇ ਨੇ।
ਹਾਂ।
ਮੈਂ ਤਾਂ ਆਪ ਜਾਊਂਗੀ,
ਹੂੰ, ਜਾਇਓ ਭਾਈ ਜਾਇਓ।
ਪਰ ਸੋਨੂੰ ਨਾਲ ਲੈ ਕੇ। ਹੋਰ ਹੁਣ
ਮਰਜ਼ੀ ਮਰਜ਼ੀ ਹੈ ਤੁਹਾਡੀ ਭਾਈ।
ਤੁਸੀਂ
ਮੇਰੀ ਵੀ ਮਾੜੀ ਜਿਹੀ ਮਸ਼ਹੂਰੀ ਹੋ ਜੂਗੀ ਵੀ 82 87 ਸਾਲਾਂ ਦਾ ਬੁੜਾ ਆਇਆ ਨਾਲ ਹੈ, ਜੇ ਕੁਝ
ਹੈਂ। ਹਾਂ
ਹਾਜ਼ਰੀ
ਹੋ ਗਿਆ
ਹਾਂ ਹਾਂ।
ਹਾਜ਼ਰੀ ਲਵਾਇਆ।
ਹੂੰ, ਆਹੋ ਇਹ।
ਹੈ, ਸਾਰੀ ਉਮਰ ਤੁਹਾਨੂੰ ਲੋਕ ਯਾਦ ਕਰਿਆ ਕਰਨਗੇ ਵੀ ਅਵਤਾਰ ਸਿੰਘ ਨੰਬਰਦਾਰ ਧਰਨੇ ਤੇ ਗਿਆ ਸੀ।
ਹਾਂ। ਹੂੰ।
ਹੈ ਡੈਡੀ?
ਹੂੰ। ਧਰਨੇ ਤੇ ਸ਼ਹੀਦੀ ਪਾ ਗਿਆ।
ਸ਼ਹੀਦੀ ਪਾ ਗਿਆ। ਜੇ ਨਹੀਂ
ਧਰਨੇ ਤੇ ਸ਼ਹੀਦੀ ਪਾ ਗਿਆ ਭਾਈ।
ਸ਼ਹੀਦੀ ਤਾਂ ਕਾਹਨੂੰ ਪਾਉਣ ਦਿੰਦੇ ਆ, ਵਾਪਸ ਲੈ ਕੇ ਆਵਾਂਗੇ।
ਆਏ ਤਾਂ ਕਾਹਨੂੰ ਸ਼ਹੀਦੀ ਪਾਉਂਦੇ ਹੋ, ਉੱਥੇ ਤਾਂ
ਜੇ
ਹਾਂ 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 ਹਾਂ।
ਤੰਦਰੁਸਤ ਹੋ ਕੇ ਆਉਂਗੇ ਜਦੋਂ ਉੱਥੇ ਖਾਦੇ ਦੇਸੀ ਘਿਓ ਦੇ ਕੜਾਹ ਹੈ, ਵਧੀਆ ਮਟਰ ਪਨੀਰ ਬਣਦਾ ਉੱਥੇ, ਫੇਰ ਨੀ ਸ਼ਹੀਦੀਆਂ ਪਾਉਂਦੇ।
ਹੂੰ। ਹਾਂ ਹਾਂ, ਚਲੋ ਨਾ।
ਹੋਰ ਸਾਂ ਕਰੀ ਫੇਰ ਜਵਾਕ ਕਿਹਾ ਕਰਨਗੇ ਸਾਡਾ ਦਾਦਾ ਤੀ ਧਰਨੇ ਤੇ ਗਿਆ ਤੀ।
ਹਾਂ। ਹੂੰ।
ਫੇਰ ਤੁਸੀਂ ਵੀ ਉਰੇ ਲੋਕ ਸਵਾਗਤ ਕਰਨਗੇ ਤੁਹਾਡਾ।
ਹਾਂ,
ਬਣਾ ਲਓ ਸਲਾਹ।
ਮਰਜ਼ੀ ਹੈ ਭਾਈ।
ਹੋਰ ਗੱਡੀ 'ਚ ਬਹਿ ਕੇ ਜਾਣਾ।
ਜਿੱਥੇ ਜਿੱਥੇ ਤੁਸੀਂ ਲਮਕੋਗੇ, ਮੈਂ ਲਮਕੀ ਜਾਊਂਗਾ।
ਲਮਕਣਾ ਥੋੜੀ ਆ।
ਬੈਠਾਂਗੇ ਜਾ ਕੇ ਸਮਾਰ ਕੇ।
ਜਾ ਕੇ ਬੈਠ ਜਾਂਗੇ।
ਮੈਂ ਲਮਕੀ ਜਾਊਂਗਾ ਭਾਈ।
ਹੋਰ ਕਹਿਣਗੇ ਨੰਬਰਦਾਰ ਆ ਗਿਆ, ਨੰਬਰਦਾਰ ਆ ਗਿਆ। ਜਾਂਦੇ ਜਾਂਦੇ ਕੁਛ ਖੱਟ ਜੀਏ।
ਹਾਂ।
ਹੋਰ ਤਾਂ ਨਹੀਂ ਸਾਰੀ ਉਮਰ 'ਚ ਕੁਛ ਹੋਣਿਆ ਹੈਗਾ। ਉਹ ਜਾਣਾ ਚਾਹੀਦਾ ਬਾਪੂ ਜੀ, ਆਪਣੇ ਹੱਕਾਂ ਦੀ ਗੱਲ ਆ ਹਨਾ।
ਉਹ ਗੱਲ ਤਾਂ ਫਿਰ ਹੋਰ ਭਾਈ, ਇਹ ਕੋਈ ਛੋਟੀ ਮੋਟੀ ਗੱਲ ਹੈ ਭਲਾ ਇਹ?
ਤੇ ਉਹੀ ਤਾਂ ਹੈਗਾ, ਉਹ ਵੀ ਕਿਸੇ ਦਾ ਪੁੱਤ ਆ, ਕਿਸੇ ਦਾ ਬਾਪ ਆ, ਦਾਦਾ ਆ, ਜਿਹੜਾ ਉੱਥੇ ਭੁੱਖ ਹੜਤਾਲ ਤੇ ਬੈਠਾ, ਆਪਣੇ ਖਾਤਰੇ ਬੈਠਾ ਉਹ। ਉਹ ਕਿਹੜਾ ਕਿਸੇ ਖਾਤਰ ਬੈਠਾ।
ਨਾ ਜਿਹੜੇ ਫਿਰ ਉੱਥੇ ਕਹਾਂ ਉਹ ਦਿੱਲੀ ਜਿੱਥੇ ਪਹਿਲਾਂ ਬੈਠਾ ਬਾਰਡਰ ਬਣਾਇਆ ਹੋਇਆ ਸੀ, ਉਦੋਂ ਕਹਾਂ ਨਹੀਂ ਜਾਣ ਦਿੰਦੇ?
ਨਾ।
ਹੈਂ?
ਉਧਰ ਫੋਰਸ ਖੜੀ ਆ।
ਹਾਂ ਆ, ਮੈਂ ਕਿਹਾ ਨਾਲੇ ਤਾਂ ਉਹ ਪਹਿਲਾਂ ਕਹਿੰਦੇ ਵੀ ਰਾਸ਼ਟਰਪਤੀ ਨੇ ਕਹਿੰਦਾ ਵੀ ਰਾਹ ਖੋਲ੍ਹ ਦਿਓ।
ਨਾ ਨਾ, ਕਾਹਨੂੰ ਖੋਲਿਆ।
ਹਾਂ।
ਉਧਰ ਤਾਂ ਮਿਲਟਰੀ ਖੜੀ ਆ ਉਧਰ।
ਬਈ।
ਮਿਲਟਰੀ ਖੜੀ ਆ ਜੀ, ਜਾਣੇ ਨਹੀਂ ਦਿੰਦੀ।
ਹਾਂ।
ਰਸਤਾ ਪੱਕਾ ਬੰਦ ਕਰ ਰੱਖਿਆ। ਤੁਸੀਂ ਜਾਣਾ?
ਇਹ ਤਾਂ ਗਾਹਾਂ ਜਾਣਗੇ। ਇਹ ਕਹਿੰਦੇ ਮੈਂ ਬਾਰਡਰ ਤੇ ਨਹੀਂ ਰੁਕਦਾ, ਮੈਂ ਤਾਂ ਖਨੌਰੀ ਤੋਂ ਗਾਹਾਂ, ਦਾਤੇਵਾਲ ਤੋਂ ਗਾਹਾਂ ਜਾਣਾ।
ਨਾਲੇ ਤਾਂ ਰਾਸ਼ਟਰਪਤੀ
ਕਹਿੰਦੇ ਗਾਹਾਂ ਕਾਹਤੋਂ ਨਹੀਂ ਜਾਣ ਦਿੰਦੇ?
ਵੀ ਰੌਲਾ ਨਹੀਂ ਕਰਨਾ ਕਿਸੇ ਨੇ, ਵੀ ਰਸਤੇ ਸਾਰੇ ਖੋਲ੍ਹੇ ਨੇ। ਜਿਹੜਾ ਆਪਣਾ ਇਹ ਯੂਪੀ ਵਾਲਾ ਪ੍ਰਧਾਨ ਟਿਕੈਤ, ਉਹ ਵੀ ਆ ਰਿਹਾ, ਉਹਦਾ 20 ਗਿਣਾਉਂਦੇ ਨੇ।
ਕਹਿਣ ਦੀਆਂ ਗੱਲਾਂ ਦਾ ਕੀ ਆ ਬਾਪੂ ਜੀ?
ਹੈਂ?
ਕਹਿਣ ਦੀਆਂ ਗੱਲਾਂ ਦਾ ਕੀ ਆ?
ਹਾਂ।
ਜੇ ਸ਼ਰਤਾਂ ਮੰਨਣ ਤਾਂ ਫੇਰ ਤਾਂ ਲੜਾਈ ਏ ਨਹੀਂ ਹੈਗੀ।
ਉਹ ਗੱਲ ਤਾਂ ਫਿਰ ਮੁੱਕੀ ਪਈ ਆ ਕਿ ਨਾ ਬਈ?
ਹੋਰ।
ਗੱਲ ਤਾਂ ਹੁਣ ਤਾਂ ਪ੍ਰਧਾਨ ਮੰਤਰੀ ਦਾ ਉਹੀ ਆ ਇਹ ਜਿਹੜਾ ਉਹ ਕਹਿੰਦੇ ਉਹਦੇ ਮੰਗਾਂ ਮੰਨ ਲਈ ਤੇ ਸਾਰੀਆਂ।
ਹੋਰ।
ਜਿਹੜਾ ਕਹਿੰਦੀ ਮੇਰੇ ਤੋਂ ਗਲਤੀ ਹੋ ਗਈ। ਤੂੰ
ਉਹ ਗੱਲ ਐ ਆ ਵੀ ਭਗਵੰਤ ਮਾਨ ਨੇ ਉਸ ਟਾਈਮ ਤਾਂ ਰੌਲਾ ਪਾਤਾ ਹਨਾ, ਵੀ ਲੋਕਾਂ ਨੂੰ ਜਾਗਰੂਕ ਕਰਤਾ।
ਹਾਂ। ਹਾਂ।
ਹੁਣ ਪਤਾ ਨਹੀਂ ਕਾਹਤੋਂ ਨਹੀਂ ਮੁੱਦਾ ਚੱਕਦਾ ਹੈਗਾ।
ਲੋ ਬੱਚੇ ਆ ਗਏ, ਬੱਚੇ।
ਚੱਕੀ ਹੋਣੇ।
ਹੋਰ।
ਆ ਗਈ ਚੁਟਕੀ।
ਅੱਜ ਵੀਡੀਓ ਕਿਆ ਬਣਾ ਰਹੇ ਹੋ?
ਹੈ ਆ ਤਾਂ ਨਿਰਮਾਲ ਅੱਜ ਮਾਸਕ ਅੱਛਾ ਇਹਦਾ ਮਾਸਕ ਤੇਰਾ ਕਿੱਥੇ ਸਿੱਟਿਆ ਹੈ ਪੁੱਤ? ਉਹ ਦੂਜਾ ਨਾ, ਇਹ ਤਾਂ ਉਹ ਪੱਗ ਵਾਲਾ ਦੂਜਾ।
ਆ ਰਿਹਾ।
ਕਿਹੜਾ?
ਦੂਜਾ ਮਾਸਕ ਸੀ ਜਿਹੜਾ ਤੇਰਾ ਪਟਕੇ ਵਾਲਾ, ਉਹ ਘਰੇ ਵੀ ਨਹੀਂ ਮਿਲਿਆ ਹੈਗਾ।
ਪਟਕੇ ਵਾਲਾ?
ਹਾਂ, ਨਾ ਨਾ, ਉਹ ਅੱਜ ਤਾਂ ਪੱਗ ਵਾਲਾ ਲੈ ਕੇ, ਇਹਦੇ ਕੋਲ ਇੱਕ ਦੂਜਾ ਸੀ ਬਲੈਕ ਹੀ ਸੀ ਜਿਹੜਾ ਪਟਕੇ ਨਾਲ ਪਾ ਕੇ ਜਾਂਦਾ ਹੁੰਦਾ, ਉਹ ਮਾਸਕ ਕਿੱਥੇ ਤੇਰਾ?
ਵਾਈਟ ਜਾ।
ਅੱਜ ਲੱਭੇ ਨਾ ਤੇਰੀ ਹੈਂਕੀ ਨਾ ਮਾਸਕ, ਦੋਨੇ ਚੀਜ਼ਾਂ ਕੱਲ ਦਾਨ ਕਰਿਆ
ਪੱਗ ਨਾਲੋਂ ਜ਼ਿਆਦਾ ਤਾਂ ਢਿੱਡ ਨਿਕਲ ਰਿਹਾ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਹੈ?
ਮੰਮਾ, ਮੇਰੀ ਗੱਲ ਸੁਣ।
ਪਿੰਡ ਦਾ ਨਾਮ ਰੋਸ਼ਨ ਆ ਵੀ ਵਿਆਹ ਦਾ ਬੰਦਾ ਸ਼ਹੀਦ ਹੋ ਗਿਆ।
ਤੁਸੀਂ ਤਾਂ ਪਹਿਲਾਂ ਵਿਚਾਰਾ ਨੂੰ ਸ਼ਹੀਦ ਕਰੋ।
ਇਹਦਾ ਪਤੀ ਇਹ ਵੀ ਸ਼ਹੀਦ ਹੋ ਜਾਣਾ ਵਾਸਤੇ ਜਾਊਗਾ ਹਨਾ।
ਅਗਲਾ ਜਿਉਂਦਾ ਹੀ ਵਾਪਸ ਆ ਸਕਦਾ ਨਰੋਆ ਹੋ ਕੇ।
ਇਹ ਤਾਂ ਇਹਦੀ ਕਿਸਮਤ ਹੈ ਇਹਦੀ।
ਪਹਿਲਾਂ ਪਹਿਲਾਂ ਆਪਾਂ ਮਾੜੀ ਸੋਚ ਮੂਹਰੇ ਰੱਖਦੇ ਆ।
ਹਾਂ, ਇਹ ਤਾਂ ਪਤਾ ਹੀ ਹੁਣ ਜਾਊਗਾ ਤਾਂ ਸ਼ਹੀਦ ਤਾਂ ਹੋਊਗਾ, ਸ਼ਹੀਦ ਹੋ ਜਾਣਾ। ਮੈਨੂੰ ਛੱਡੋ ਮਹਾ, ਨਹੀਂ ਪਰ ਮਹਾ ਮੈਨੂੰ ਛੱਡੋ।
ਮੈਂ ਤਾਂ ਆਪ ਜਾਊਂਗੀ ਆ ਸਰਹੰਦ ਦੀਆਂ ਛੁੱਟੀਆਂ 'ਚ, ਪੱਕਾ ਜਾ ਕੇ ਆਉਂਗੀ।
ਇਹ ਜ਼ਰੂਰੀ ਆ ਉਹ ਵੀ ਆਪਣੇ
ਧਰਨੇ ਤੇ।
ਚੱਲਾਂਗੇ ਆਪਾਂ ਐਤਵਾਰ ਨੂੰ ਜਾਵਾਂਗੇ ਸਾਰੇ ਜਾਣੇ।
ਮੈਂ ਵੀ ਜਾਊਂ।
ਐਤਵਾਰ ਨੂੰ ਜਾਵਾਂਗੇ ਸਾਰੇ ਜਾਣੇ ਆਪਾਂ।
ਹਾਂ।
ਐਤਵਾਰ ਨੂੰ ਲਾ ਕੇ ਆਵਾਂਗੇ ਉੱਥੇ।
ਉਹਦੇ ਗਏ ਤੇ ਜਾਂ ਜੀ ਰੱਖਣੇ
ਕਹਿੰਦੇ ਮੁਸ਼ਕਿਲ ਹੈ ਬੱਚੇ ਬਹੁਤ ਹੋ ਰਿਹਾ।
ਹੈ। ਅੱਛਾ।
ਬੱਲੇ ਵਾਲਾ ਹੋਰ।
ਮੈਂ ਤਾਂ ਆਪ ਜਾਵਾਂ,
ਐਤਵਾਰ ਨੂੰ ਗੱਡੀ ਜਾਵਾਂਗੇ ਸਾਰੇ ਜਾ ਕੇ ਆਵਾਂਗੇ।
ਇਹ ਪਾ ਦੇ ਜਾਂ ਮੇਗੀ ਹੋਰੇ ਕੰਨ ਖਾਈ ਜਾਣੀ ਪਾ ਦੇ। ਆਪ ਹੀ ਹਾਰ ਲਾਂਗੇ, ਮਖੌਲ ਨਹੀਂ ਕਰਦਾ, ਮਖੌਲ ਨਹੀਂ ਕਰਦਾ। ਪਰ ਨਾ ਨਾ।
ਫਿਰ ਜਿਵੇਂ ਮੈਂ ਵੀ ਐਕਸੀਡੈਂਟ ਹੋਇਆ ਤੀ, ਉਹ ਬਾਣੀਆਂ ਦੀ ਬਰਾਤ ਤੀ, ਘੋੜੀ ਭੱਜ ਗਈ ਤੀ ਧੁੰਦ ਜੀ ਦੇ ਵਿੱਚ ਐਕਸੀਡੈਂਟ, ਬੱਸ ਚੜ ਰਾਤ ਨੂੰ ਵਿਆਹ ਕਰਦੇ ਤੇ।
ਜਮੀ ਨਹੀਂ ਫਸਾਉਂਦੇ। ਹਾਂ।
ਉਹ ਜਦੋਂ ਐਕਸੀਡੈਂਟ ਬਾਅਦ ਹੋਇਆ, ਫਿਰ ਉਹ ਵਿੱਚ ਵਿਚਾਰੇ ਚਿਥਲੇ ਗਏ ਤੇ ਨਾ।
ਹਾਂ।
ਫਿਰ ਬਾਣੀਆਂ ਉਹਨਾਂ ਦੇ ਸੈਂਡਲ ਚੱਕ ਚੱਕ ਕੇ ਰੋਣ, ਨਿਸ਼ਾਨੀਆਂ ਵੀ ਮੇਰੇ ਇੰਨੇ ਆਏ ਜੇ।
ਅੱਜ ਤਾਂ
ਆਪਾਂ ਚੱਲਾਂਗੇ ਸੰਡੇ ਕੋ, ਠੀਕ ਹੈ? ਐਤਵਾਰ ਚੱਲਾਂਗੇ ਆਪਾਂ ਧਰਨੇ ਸਾਰੇ ਜਾਣੇ।
ਫਿਰ ਮੰਮੀ ਦੇ ਕੋਟੀਆਂ ਸਵਾਟਰ ਚੱਕ ਚੱਕ ਕੇ ਰੋਇਆ ਕਰੋਗੇ।
ਮੰਮੀ ਜੂਈ ਨਾਲ।
ਵੀ ਆਏ ਨੌਕਰੀ ਦੇ ਲਵਾ ਗਈ।
ਵੱਡੀ ਜਾਣਾ, ਵੱਡੇ ਹੋ ਜਾਣੀ ਆਪਾਂ, ਤੂੰ, ਮੈਂ, ਸਾਹਿਬ, ਆਪਾਂ ਚਾਰੇ ਪੰਜ ਜਣੇ ਜਾਵਾਂਗੇ ਉੱਥੇ, ਠੀਕ ਹੈ? ਉੱਥੇ ਨਾਲ ਬਲੌਗ ਰੱਖਣਾ।
ਆਪਾਂ ਚਾਰੇ ਪੰਜੇ ਕੌਣ?
ਪੰਜੇ।
ਡੈਡੀ ਕਹਿੰਦੇ ਮੈਂ ਤਾਂ ਧੂਪ ਦਿਆ ਕਰੂੰਗਾ ਤੁਹਾਡੇ ਕੱਪੜਿਆਂ ਨੂੰ।
ਸ਼ਹੀਦ ਹੋਣਾ, ਮਰਨਾ ਨਹੀਂ ਹੈਗਾ। ਨਾ, ਸ਼ਹੀਦ ਹੋਣਾ, ਮਰਨਾ ਨਹੀਂ।
ਬਸ ਹੀ ਹੁਣ ਕਰੇ ਧਰਨੇ ਤੇ।
ਮਰਨਾ ਤਾਂ ਉਹ ਹੁੰਦਾ ਜਿਹੜਾ, ਉਹ ਤਾਂ ਸ਼ਹੀਦ ਹੋਣਾ ਤਾਂ।
ਇੱਕ ਫਿਰ ਫਿਰ ਭੁੱਖ ਹੜਤਾਲ ਵਾਲਾ ਵਰਤ ਤੁਸੀਂ ਰੱਖ ਲਿਓ ਜਾ ਕੇ।
ਨਾ ਨਾ।
ਬਾਬੇ ਜੇ ਘਰੋਂ ਕੋਈ ਰੱਖਣ ਲੱਗ ਫੇਰ ਆ ਨਾ।
ਹੈ ਬਾਬੇ ਮਾਨ ਨੇ ਕਿਹਾ ਯਾਰ ਹਨਾ ਵੀ ਕਹਿੰਦਾ ਮੇਰਾ ਨਾਮ ਲਿਖਿਆ ਹੋਇਆ ਜੀ ਭੁੱਖ ਹੜਤਾਲ ਚ।
ਹੋਰ।
ਹੋਰ ਉਹਦਾ ਹੈ ਲਿਖਿਆ ਹੋਇਆ।
ਹੋਰ। ਮਨ ਸਿੰਘ ਮਾਨ ਬਾਪੂ ਕਹਿੰਦਾ।
ਐ ਕਰਾਂ ਆਪਾਂ ਭਾਨਾ ਸਿੱਧੂ ਦਾ ਨੰਬਰ ਦੇ ਰਿਹਾ ਉਹਨੂੰ, ਬਾਬੇ ਨੂੰ, ਉਹਦਾ ਗੱਲ ਕਰ ਲਊ। ਉਹ ਕਹਿੰਦਾ ਮੇਰਾ ਨਾਮ ਲਿਖਿਆ ਉੱਥੇ, ਕਹਿੰਦਾ ਭੁੱਖ ਹੜਤਾਲ ਚ।
ਪਰ ਉਹ ਬਾਬੇ ਨੂੰ ਉਰੇ ਆਉਣਾ ਚਾਹੀਦਾ, ਫੇਰ ਉਹਦਾ ਨਾਮ ਜ਼ਿਆਦਾ ਰੌਸ਼ਨ ਹੋਊਗਾ।
ਬਾਬੇ ਐ ਕਰ ਤੂੰ, ਬਾਬਾ ਮਾਨ ਸਿੰਘ ਜੀ ਕੈਨੇਡਾ, ਉਰੇ ਆ ਜਾ ਤੂੰ, ਛੱਡ ਲਵੇ ਹੁਣ ਤੂੰ।
ਨਾਲੇ ਬੇਬੇ ਨੂੰ ਚਾੜ ਲਿਆਇਓ।
ਹੁਣ ਤੂੰ ਛੱਡ ਦੇ ਪੈਂਡਾ ਕੈਨੇਡਾ ਦਾ, ਬਥੇਰੇ ਰੋਟੀਆਂ ਖਾ ਲਿਆ ਕੈਨੇਡਾ ਚ ਤਾਂ।
ਹੋਰ।
ਉਰੇ ਛੱਡ ਲਿਓ, ਰਹਿ ਹੁਣ ਆ ਕੇ ਹਨਾ।
ਇੱਥੇ ਧਰਨੇ ਤੇ ਖੱਟੋ ਆਪਦਾ ਨਾਮ ਹਨਾ।
ਡਲ ਡਲਿਆ ਡਾਉਣਾ ਬੜਾ।
ਉਹਨੂੰ ਕੁਝ ਨਹੀਂ ਹੁੰਦਾ ਹੈਗਾ।
ਨਹੀਂ ਨਹੀਂ ਵੀਰੇ, ਜਿਹੜਾ ਆਪਣਾ ਨਾ ਸਰੀਰ ਆ, ਕਹਿੰਦੇ ਆਪਦਾ ਅੰਦਰੋਂ ਖਾ ਕੇ ਪੂਰਾ ਕਰਾਂਗਾ।
ਆ ਅੰਦਰ ਐ ਤਾਂ ਹੁੰਦੇ ਨੇ।
ਜੇ ਨਾ ਖਾਈਏ ਆਪਾਂ ਕੁਛ, ਜਿਹੜਾ ਆਪਣਾ ਸਰੀਰ ਆ, ਕਹਿੰਦੇ ਇਹਨੂੰ ਅੰਦਰੋਂ ਖੁਰਾਕ ਮਿਲਦੀ ਆ ਆਪਦੇ ਅੰਦਰੋਂ, ਉਹ ਅੰਦਰੋਂ ਖਾਈ ਜਾਂਦਾ।
ਥੋੜਾ ਜਿਹਾ ਹੀ ਮਿਲਦੀ ਆ, ਜੇ ਕਹੇ ਵੀ ਉਹ 6 ਮਹੀਨੇ ਨਾ ਖਾਵੇ।
ਨਾ ਨਾ।
ਨਾ ਨਾ।
ਇੰਨਾ ਚਿਰ ਨਹੀਂ ਵੀ ਥੋੜਾ ਮੋਟਾ।
ਬਸ ਆਲਾ ਬਿਨਾਂ ਰੋਟੀ ਤੋਂ ਵੱਧ ਤੋਂ ਵੱਧ 2 ਮਹੀਨੇ ਕੱਟ ਜੂਗਾ, ਬਾਕੀ ਉਹਨੂੰ ਜਿਹੜੀ ਬਿਮਾਰੀ ਆ।
ਦੀ ਗੱਲ ਆ, 2 ਮਹੀਨੇ ਤੱਕ ਇੱਥੇ।
ਹੋਰ ਹੋਰ, ਜਿਹੜੀ ਉਹਨੂੰ ਬਿਮਾਰੀ ਆ ਉਹਦਾ ਵੀ ਉਹ ਇੱਕ ਤੰਦਰੁਸਤ ਬੰਦਾ ਹੋਵੇ, ਚਲ ਉਹ ਤਾਂ ਮੰਨਿਆ।
ਤੰਦਰੁਸਤ ਉਹ ਤਾਂ ਪਹਿਲੀ ਫਿਰਦਾ ਇੱਕ ਵਿਚਾਰਾ।
ਤੇ ਉੱਪਰੋਂ ਉਹਨੂੰ ਬਿਮਾਰੀ ਆ, ਉਹਦੇ ਕਰਕੇ ਵੀ ਆ।
ਕੁਰਬਾਨੀ ਆ ਫਿਰ ਇਹ, ਉਹਦਾ ਕਹਣਾ ਪਾਰਟੀ ਪਿੱਛੇ, ਆਪਣੇ ਪਿੱਛੇ ਬੈਠਾ ਉਹ ਵੀ ਨਹੀਂ।
ਹੋਰ ਹੋਰ, ਛੋਟਾ ਜਿਹਾ ਪੋਤਾ ਵੀ, ਛੋਟੀ ਜਿਹੀ ਉਮਰ ਦਾ ਮੁੰਡਾ ਵਿੱਕੀ ਉਰਾਂ ਵਰਗਾ।
ਹਾਂ।
ਕੌਣ ਉਹ ਕਰਦਾ?
ਜਾ ਕੇ ਆਵਾਂਗੇ।
ਚੱਲ ਬਈ ਘਰੇ ਚੱਲ, ਉੱਠ ਬਦੇ।
ਉਹੀ ਤਾਂ, ਆਪਦੇ ਕੰਮੇ ਨਹੀਂ ਜੀ ਸੈੱਟ ਆਉਂਦੇ।
ਅਗਲਾ ਕਹਿੰਦਾ ਇੱਥੇ ਦੇਖ ਲੈ ਜੀ, ਘੰਟਾ ਵਗ ਜੀ, ਉਹਦੇ ਮਗਰ ਫੋਨ ਤੇ ਫੋਨ ਆ।
ਹੋਰ ਜੀ।
ਕਰਨਾ ਤੀ, ਐ ਕਰਨਾ ਤੀ।
ਹੋਰ ਹੋਰ।
ਦੇਖ ਲਓ ਹਨਾ।
ਜਾਇਓ, ਜਾ ਕੇ ਆਉਣਾ।
ਜਾ ਕੇ ਆਵਾਂਗੇ, ਦੇਖਦੇ ਕਦੇ।
ਆਇਓ, ਦੋ ਚ ਬੈਗ ਲੈ ਜਾਓ ਚੱਕ ਕੇ ਆਪਦਾ, ਕੇਰਾ ਵਗ ਜਾਓ, ਫੋਨ ਕਰ ਲਿਓ ਬੰਦ ਜਾ ਕੇ।
ਬੰਦ ਕਰ ਲਾਂਗੇ ਫੋਨ ਜਾ ਕੇ, ਜਿਹੜਾ 10 ਦਿਨ ਆਈਏ ਨਾ, ਫੋਨ ਬੰਦ ਕਰ ਲਾਂਗੇ। ਫੋਨ ਜਾ ਕੇ ਭਾਖੜਾ ਉੱਪਰ ਦੀ ਲੰਘਾਂਗੇ, ਭਾਖੜਾ ਛੱਡ ਦਾਂਗੇ ਜਾ ਕੇ ਕਰੀ ਜਾਣ ਤੇ ਉਹ ਪਤਾ ਕੀ ਆ, ਉਹੀ ਆਪਾਂ ਉਹ ਸਭ ਸਰ ਜਾਂਦਾ।
ਅਰੇ ਵਾਲੀ ਘੋੜੀਆਂ ਦੇਖੀਏ।
ਜਦੋਂ ਬੰਦਾ ਮਰ ਜਾਂਦਾ।
ਆਹ ਫੇਰ ਵੀ ਸਰਦੀ ਆ। ਇੱਕ ਆਪਾਂ ਨੂੰ ਵੀ ਜ਼ਿੰਮੇਵਾਰੀ ਦੇ ਨੇ ਬੰਦੇ ਦੇ ਉੱਤੇ, ਇਹਦੇ ਬਿਨਾਂ ਸਰਦਾ ਨਹੀਂ, ਇਹਦੇ ਬਿਨਾਂ ਜਵਾਕ ਨਹੀਂ ਪਾਲਣੇ, ਇਹਦੇ ਬਿਨਾਂ ਨਹੀਂ ਹੋਣਾ, ਕਿਸੇ ਬਿਨਾਂ ਕੁਝ ਨਹੀਂ ਰਹਿੰਦਾ ਹੁੰਦਾ। ਇਹ ਤਾਂ ਧੰਦਾਲ ਨੇ, ਜਿੰਨਾ ਚਿਰ ਆਪਾਂ ਬੈਠੇ ਆ ਉਹਨਾਂ ਚਿਰ ਜ਼ਿੰਮੇਵਾਰੀਆਂ ਹੋਈਆਂ ਨੇ ਕਿਸੇ ਦਾ। ਹਾਂ।
ਟੰਡਿਆਲਾ ਵਾਲਾ ਨਾਨਾ ਮਾ ਵੀ ਰਾਤ ਨਹੀਂ ਲਾਉਂਦਾ ਸੀ, ਕਹਿੰਦਾ ਸੀ ਸਰਦਾ ਨਹੀਂ ਮੇਰੇ ਬਗੈਰ। ਬਿੱਟੂ ਹੋਰੀ ਛੋਟੇ ਤੇ ਜਦੋਂ ਅਚਾਨਕ ਅਟੈਕ ਆ ਗਿਆ, ਉਹ ਹੋ ਗਿਆ, ਫਿਰ ਉਦੋਂ ਬਾਅਦ ਸਾਰਾ ਸਰ ਗਿਆ।
ਛੱਡ ਗਏ ਉੱਥੇ।
ਫਿਰ ਧਾਰਾਂ ਵੀ ਗਲ ਪੈ ਗਈਆਂ, ਉਹਨਾਂ ਨੇ ਸਿੱਖ ਗਏ ਆਪੇ।
ਵਿਆਹ ਹੋਏ ਨੇ ਜਵਾਕਾਂ ਦੇ ਉਰੇ।
ਹੋਰ।
ਉਰੇ ਉਰੇ ਦੇਖਾਂ ਜਿਸਨੀ ਆ।
ਡੈਡੀ ਨੇ ਦੇ। ਫਿਰ ਕੀ ਵਿਚਾਰ ਬਣਿਆ? ਕੀ ਵਿਚਾਰ ਬਣਿਆ?
ਅੱਜ ਸਲਾਹ ਕਰ ਲਾ, ਤੈਨੂੰ ਧਰਨੇ ਤੇ ਛੱਡ ਕੇ ਆਵਾਂਗੇ।
ਮਰਜ਼ੀ ਆ ਭਾਈ।
ਹੈ ਮਰਜ਼ੀ ਕੀ ਆ?
ਮਰਜ਼ੀ ਹੈ।
ਹੈ ਬੈਠਣੀ ਆ ਉਰੇ ਬੈਠਣਾ, ਉੱਥੇ ਬੈਠਣਾ।
ਇੱਕ ਡੈਡੀ ਦਾ ਭਾਈ ਵੀ ਆ ਉੱਥੇ ਲਵੀ, ਉਧਰ ਵਗ ਜਾਇਆ ਕਰਿਓ, ਬਲਦੇਵ ਸਿੰਘ ਰਸੀਦਾਂ ਤੋਂ।
ਹਾਂ, ਉਹ ਵੀ ਉੱਥੇ।
ਉਹ ਜਮੀ ਲਵੇ ਆ।
ਲਵੀ ਉੱਥੇ ਆ, ਹਾਂ।
ਕੌਣ?
ਹੋਰ।
ਬਲਦੇਵ ਸਿੰਘ।
ਹਾਂ।
ਉਹ ਵੀ ਬਹੁਤ ਆਪਾਂ ਨੂੰ ਪਿਆਰ ਕਰਦਾ, ਮੈਸੇਜ ਕਰਦਾ।
ਕੌਣ ਆ ਉਹ?
ਰਾਤ ਨੂੰ ਉਹਨਾਂ ਕੋਲ ਵਗ ਜਾਇਆ ਕਰਿਓ।
ਆਪਣੇ ਫਿਲਮਾਂ ਦੇਖਦਾ ਉਹ ਬਲਦੇਵ ਸਿੰਘ, ਉੱਥੇ ਲਵੀ ਪਿੰਡ ਆ ਉਹ।
ਭੁੱਖ ਲੱਗ ਰਹੀ ਹੈ।
ਚਲੋ ਜੀ ਚਲੋ ਚਲੋ, ਹੁਣ ਤੁਸੀਂ ਸਲਾਹ ਕਰ ਲਿਓ ਐਤਨੇ।
ਲੈ ਆ ਖਾ ਲੈ ਆ।
ਹਾਂ, ਬਸ ਐਂ ਦਿਖਾਉਣਾ ਹੀ ਆ।
ਬਣਿਆ ਹੋਇਆ ਕਿ ਜਸਨੀਤ ਵਾਲਾ ਜਮਾ?
ਨਾ ਨਾ, ਸਹਿਬ ਵਾਲਾ ਹੀ ਪੂਰਾ ਸਾਰਾ।
ਦੂਜਾ ਮੂਰਤੀ ਵਾਲਾ।
ਹੂੰ, ਐਤਕੀ ਤਾਂ ਛੇਤੀ ਇਹ ਪੂਰ ਚੜ ਜੂਗਾ।
ਪਹਿਲਾਂ ਫਾਟੇ ਹੁਣ ਹੋ ਜਾਂਦਾ, ਜਸਨੀਤ ਵਾਲਾ ਵੀ ਹੋ ਜਾਂਦਾ ਜੇ ਫਾਟੇ ਹੁੰਦੀ ਫਾਟੇ ਇਹਦਾ ਕੋਈ ਕਰਦਾ ਤਾਂ ਜਸਨੀਤ ਵਾਲਾ ਵੀ।
ਉਸੇ ਫਾਇਦੇ ਲੱਗੀ ਨਹੀਂ ਗਿਆ ਪਹਿਲਾਂ ਕਿੰਨਾ ਚਿਰ।
ਇਹ ਹੈਗਾ ਸੈਬ ਦਾ ਸਵੈਟਰ। ਸਵੈਟਰ ਆ।
ਸਵੈਟਰ।
ਉਹ ਪਰ ਜੇ ਇਹ ਸਾਰਾ ਐਵੇਂ ਜੇ ਦੀ ਕਰਦੇ ਫੇਰ ਨਹੀਂ ਸੋਹਣਾ
ਬਹੁਤ ਵਧੀਆ ਲੱਗਦਾ। ਹੋਰ ਇਹ ਵੀ ਟਾਈਮ ਵੱਧ ਲੱਗਦਾ ਤੇ ਮੈਂ ਹੁਣ ਬਣਨਾ ਨਹੀਂ ਕਰਸਾਤ ਸਿਆਲ ਤੱਕ, ਸਿਆਲ ਲੰਘ ਜਾਂਦਾ, ਇਸ ਟਾਈਮ ਵੱਧ ਲੱਗਦਾ ਆ।
ਵੀ ਆੜੇ ਇੰਚ।
ਹਾਂ, ਕੱਲੇ ਕੱਲੇ ਸਲਾਈ ਇਹ ਚਲਾ ਲਾ ਵੀ ਆਈ ਸਲਾਈ 'ਚ ਧਾਗਾ ਬਦਲਣਾ ਪੈਂਦਾ ਆ। ਉਹ ਤਾਂ ਸਿੱਧੇ ਵਾਂਗੂ ਵਾਲਾ ਦੇਖਣ 'ਚ ਤਾਂ ਉਹ ਆਈ ਸਲਾਈ 'ਚ ਧਾਗਾ ਬਦਲਣਾ ਪੈਂਦਾ ਇਹ 'ਚ, ਤਾਂ ਕਰਕੇ ਹੋਆ।
ਹਾਂ ਹਾਂ, ਪਿੱਛੇ।
ਪਿੱਛੇ ਵੀ ਆ, ਹੋਰ ਆਈ ਸਲਾਈ ਧਾਗਾ ਬਦਲਣਾ ਪੈਂਦਾ ਆ। ਫਿਰ ਮੈਂ ਕਿਹਾ ਜ਼ਿਆਦਾ ਦੁੱਪੜ ਜਾ ਹੋ ਜਾਊਗਾ ਇਹ ਦੋ ਰੰਗਾ ਕਰਕੇ ਕਿਤੇ ਮੈਂ ਡਬਲ ਵਾਂਗੂ ਹੋ ਜਾਊਗਾ ਇਹ।
ਇਹ ਜਿਵੇਂ ਡਬਲ ਆ ਹਨਾ। ਤਾਂ ਹੀ ਪਾਸ਼ਮ ਜ਼ਿਆਦਾ ਖਾ
ਤਾਂ ਹੀ ਪਸ਼ਮ ਜ਼ਿਆਦਾ ਲੱਗ ਗਈ, ਨਹੀਂ ਤਾਂ ਪਸ਼ਮ ਜਿਵੇਂ ਇਹ ਮਗਰ ਤੇ ਮੈਂ ਚੱਲ ਅੜ ਜਾਣ ਪਾਤੇ ਤੇ ਚੈੱਕ ਬਣਾਤਾ ਮਗਰ। ਨਹੀਂ ਤਾਂ ਬਣ ਜਾਂਦਾ। ਜਸਨੀਤ ਦਾ ਵੀ ਹੁਣ ਲਾ ਲਾ ਵੀ ਲੈ ਕਿੰਨੇ ਲੱਗੀ ਸੀ ਮੈਂ ਜਸਨੀਤ ਆ ਤਾਂ ਇਹਦੀ ਵੀ ਇੰਨੀ ਹੋ ਗਈ। ਜੇ ਆਹ ਪਹਿਲਾਂ ਪਸ਼ਮ ਆ ਜਾਂਦੀ, ਜਸਨੀਤ ਵਾਲਾ ਵੀ ਬਣ ਜਾਂਦਾ ਵਧੀਆ ਹੁਣ ਤਾਂ। ਇੱਕ ਇਹ ਵੀ ਇੱਕ ਦਿਨ ਚ ਇੰਨਾ ਵਧੀਆ ਹੋ ਗਿਆ ਜਸਨੀਤ ਦਾ ਵੀ।
ਹਾਂ, ਇਹ ਇੱਕ ਪਾਸਾ ਹੋ ਗਿਆ।
ਜਸਨੀਤ ਵਾਲਾ, ਹਾਂ, ਇੱਕ ਪਾਸਾ ਇੱਕ ਤਾਂ ਤੋਂ ਕਰ ਦੂੰਗੀ ਬਟਨ ਇਹਦੇ, ਇਹ ਪਿਛਲਾ ਪੱਲਾ ਕਰ ਦੂੰਗੀ।
ਹਾਂ, ਠੀਕ ਆ।
ਪਿਛਲਾ ਕਰ ਦੂੰਗੀ ਇਹਦਾ ਜਸਨੀਤ ਦਾ, ਇਹਦਾ ਮੂਹਰਲਾ ਕਰੂੰਗੀ। ਫਿਰ ਉਹ ਇੰਨਾ ਕੁ ਬੁਣ ਕੇ ਨਾ ਇਹਦਾ ਸ਼ਾਇਦ ਵੀ ਜਿਵੇਂ ਮੋਢੇ ਤੱਕ ਬੁਣ ਕੇ ਫਿਰ ਇਹਦੀ ਪੱਟੀ ਕਰ ਦੂੰਗੀ ਮੂਹਰੋਂ, ਜਿਵੇਂ ਸੈਬ ਦਾ ਸਵੈਟਰ ਕਰਿਆ ਉਹਦੀ ਪੱਟੀ ਕਰ ਦੂੰਗੀ ਦੂਜੇ ਨੂੰ, ਜਿਵੇਂ ਤੇਰੀ ਕੋਟੀ ਦੀ ਪੱਟੀ।
ਉਹਦਾ ਹਰਪ੍ਰੀਤ ਦੀ ਕੋਟੀ ਹਾਂ ਹਾਂ।
ਹਰਪ੍ਰੀਤ ਆਈ ਵੈਸੇ ਕੀ ਵੀ ਹੋ ਗਈ। ਇੱਕ ਹੋਰ ਮੁੰਡੇ ਨੇ ਕੱਟਾਂ ਵਾਲੀ ਉਹ ਬਣੂਗੀ ਫਿਰ ਜਸਨੀਤ ਦੀ, ਮੁੜ ਕੇ ਦੇਖਾਂਗੇ ਪਹਿਲਾਂ।
ਕੱਟ ਕਿਵੇਂ ਕਟਾਉ?
ਕਟਾਉ ਹੁੰਦੇ ਨੇ ਉਹਦੇ ਵਿੱਚ ਵਿਚਾਲਾ ਦੀ।
ਅੱਛਾ।
ਸਕੀ ਵੀ ਹੁੰਦੀ ਆ ਉਹਦਾ।
ਅੱਛਾ।
ਸੇਵਕ ਦੀ ਉਹ ਕਹਿੰਦੀ ਆ, ਮੇਰੀ ਮਾਂ ਨੇ ਲਾ ਰੱਖੀ ਆ ਮੇਰੀ ਉੱਥੇ। ਮੈਂ ਚੱਲ ਮੰਗਾ ਲਾ ਫਿਰ, ਮੈਂ ਦੇਖ ਕੇ। ਕਹਿੰਦੀ ਉਹਦੇ ਮਗਰਲੇ ਪੱਲੇ ਤਾਂ ਕਰਤੇ, ਕਹਿੰਦੀ ਮੂਹਰਲੇ ਕਰਨ ਲੱਗ ਰਹੀ ਹੈ।
ਠੀਕ ਆ।
ਮੈਂ ਚੱਲ ਲਾ ਲਾ, ਮੰਗਾ ਲਾ। ਮੈਂ ਫਿਰ ਉਹ ਤੋਂ ਬਾਅਦ ਮੈਂ ਬੁਣ ਦੂੰਗੀ ਜਸਨੀਤ ਦੀ, ਮੁੜ ਕੇ ਦੇਖ ਲਾ, ਫਿਰ ਮੈਂ ਉਹਨਾਂ ਦੀ ਬੁਣ ਦੂੰਗੀ।
ਹੂੰ।
ਇਹਦੀ ਪਸ਼ਮ ਘਟ ਗਈ ਸੀ।
ਅੱਛਾ।
ਕੱਲੇ ਲਿਆਂਦਾ ਮਗਰ ਨੇ ਗੋਲਾ। ਕਸੂ ਤਾਂ ਥੋੜੀ ਜਿਹੀ ਰਹਿ ਗਿਆ, ਮੋਢੇ ਦੀ ਘਾਟ ਪੈ ਗਈ, ਥੋੜੀ ਜਿਹੀ ਰਹਿ ਗਈ। ਅੱਜ ਦੀ ਬਣਾਈ ਵੈਸੇ ਜੇ ਅੱਜ ਬੈਠੀ ਦੀ ਅੱਜ ਬਣ ਜੂਗੀ। ਇੰਨੀ ਘੱਟ ਪੈ ਗਈ, ਇੰਨੀ ਕੁ ਹਵਾ ਘਾਟ।
ਕਰ ਦੂਗੀ ਐਤਕੀ ਤਾਂ ਸਿਆਲ ਚ ਪਾਉਣ ਜੋਗਾ।
ਇਹ ਜਸਨੀਤ ਦੀ ਲਾਈ ਸੀ ਮੈਂ।
ਫਿਰ ਉਹਦਾ ਫਿਰ ਇੱਕ ਦੂਜੇ ਦੀ ਰੀਸ ਕਰਦੇ ਨੇ।
ਹਾਂ, ਹੋਰ ਫਿਰ ਉਹ ਕਹਿੰਦੀ ਮੇਰੀ ਵੀ ਚਾਹੀਦੀ ਹੈ ਜਸਨੀਤ ਕਹਿੰਦੀ। ਫਿਰ ਇਹਦੀ ਪਸ਼ਮ ਘਟ ਗਈ, ਫਿਰ ਮੈਂ ਜਸਨੀਤ
ਮੈਨੂੰ ਇਹ ਸੋਹਣੀ ਲੱਗੀ।
ਹਾਂ, ਡਿਜ਼ਾਈਨ ਆਪਦੇ ਆਪ ਹੀ ਦੇਖੀ।
ਪਚਰੰਗੀ ਜੀ ਹਨਾ।
ਹੋਰ ਆਪਦੇ ਆਪ ਡਿਜ਼ਾਈਨ ਬਣੀ ਜਾਂਦਾ ਵਿੱਚ। ਫਿਰ ਮੈਂ
ਮੈਂ ਆਹੀ, ਹਾਂਜੀ।
ਨਹੀਂ, ਬਸ ਉਹੀ ਇਹਦਾ ਪੱਲਾ ਇਹ ਪੂਰਾ ਹੋ ਜਾਂਦਾ ਸੈ ਵਾਲਾ। ਫਿਰ
ਉਹ ਥੋੜੀ ਰਹਿ
ਉਹ ਜਿਹੜੀ ਕੱਟ ਪੀਸਾਂ ਜਿਹੀ ਵਾਲੀ ਆ, ਉਹੀ ਮਸ਼ੀਨਾਂ ਜਿਹੀ ਵਾਲੀ ਸਾਈਡ ਨੀ, ਪੌੜੀਆਂ ਜਿਹੀਆਂ ਚੜ੍ਹ ਕੇ ਦੁਕਾਨ ਤੀਵੀਂ ਜੀ ਦਿੰਦੀ ਆ।
ਸਮਾਣਾ ਮਾਰਕੀਟ ਚ ਗਾਹਾਂ ਜਾ ਕੇ ਉੱਥੇ ਨੇ ਦੁਕਾਨਾਂ ਇਹਦੀਆਂ।
ਆ ਜਿਹੜੇ ਕੱਟ ਪੀਸ ਵਾਲੇ ਨੇ, ਕਿਹੜੀ ਮਾਰਕੀਟ ਆ ਉਹ ਤੁਹਾਡੀ?
ਉਹੀ ਜੁੱਤੀ ਮਾਰਕੀਟ।
ਜੁੱਤੀ ਮਾਰਕੀਟ ਚ ਵੀ ਆ ਰਹੀ ਤੇ ਪੱਛਮੀ ਦੁਕਾਨ ਉੱਥੇ ਨਹੀਂ ਸੀ।
ਹਾਂ, ਇਹ ਤਾਂ ਨਵੀਂ ਲਿਆਏ ਆ ਅਸੀਂ।
ਅੱਛਾ, ਮੈਂ ਉੱਥੇ ਵੀ ਪਹਿਲਾਂ ਉਹ ਸਮਾਣਾ ਮਾਰਕੀਟ
ਉਹ ਚ ਤਾਂ ਹੈ ਨਹੀਂ ਤੀ ਕੋਈ ਵੀ।
ਉਹ ਹੁਣ ਉਧਰ ਵਗ ਗਏ, ਸ਼ੇਰ ਮਾਰਕੀਟ ਚ ਵਗ ਗਏ ਉਹ।
ਗਾਹਾਂ ਵਗ ਗਾਹਾਂ ਵਗ ਗਈਆਂ ਦੁਕਾਨਾਂ, ਹੋਰ ਨਹੀਂ ਹੈਗੇ ਗਾਹਾਂ ਜਾ ਕੇ।
ਉਹੀ ਗਾਹਾਂ ਲੰਘ ਜਾਂਦੇ ਸੀ।
ਗਾਹਾਂ ਲੰਘ ਜਾਂਦੇ ਸੀ, ਕਿਹਾ ਤਾਂ ਹੈਗਾ।
ਅਸੀਂ ਖਾਸੀ ਗਾਹਾਂ ਤੱਕ ਜਾ ਕੇ ਆਏ, ਸਾਨੂੰ ਕੋਈ ਦੁਕਾਨ ਨਹੀਂ ਮਿਲੀ ਪਾਸ਼ਮ ਵਾਲੀ।
ਉਹ ਪਤਾ ਐਂ ਜਾ ਕੇ।
ਹਾਂ।
ਜੇ ਤਾਂ ਇੱਧਰਲੀ ਸਾਈਡ ਮੁੜੀਏ ਤਾਂ ਐਂ ਜਾ ਕੇ ਫੇਰ ਐਂ ਜਾਣਾ ਪੈਂਦਾ।
ਅਸੀਂ A1 ਦੇ ਅੱਗੋਂ ਦੀ ਸਿੱਧਾ ਜਾ ਕੇ ਆਏ।
ਉਹਦੇ ਵਿੱਚ ਜਿੱਥੇ ਮੰਮੀ ਨੇ ਸਾਨੂੰ ਕਿਹਾ ਤੀ, ਸਾਨੂੰ ਇੰਨਾ ਭੇਤ ਤਾਂ ਹੈ ਨਹੀਂ, ਜਿਵੇਂ ਜਿਵੇਂ ਉਹਨੇ ਕਿਹਾ ਅਸੀਂ ਉਧਰ ਉਧਰ ਗਏ ਪਰ
ਆਪਣੇ ਘਰ ਕਨੀ ਵਗ ਗਈ ਦੁਕਾਨ।
ਉਧਰ ਵਗ ਗਈਆਂ ਗਾਹਾਂ ਦੁਕਾਨਾਂ ਆਪਣੇ।
ਹਾਂ, ਫਿਰ ਉਹ ਸੋਡੇ ਕਣੀ ਵਗ ਗਈਆਂ।
ਹਾਂ, ਉਧਰ ਵਗ ਗਈ।
ਇੱਧਰ ਨਹੀਂ ਹੈਗੀਆਂ ਦੀਆਂ ਜਿੱਥੇ ਤੱਕ ਅਸੀਂ ਲੱਭੇ।
ਟੱਪ ਕੇ ਆ ਗਏ, ਮੈਨੂੰ ਕਿਹਾ ਮੈਂ ਗਲੀ ਟੱਪ ਕੇ ਦੁਕਾਨਾਂ ਨੇ।
ਉਹ ਜਿਹੜਾ ਉਹ ਬੈਂਕ ਨਹੀਂ ਹੈਗੀ ਉੱਥੇ? ਕਿਹੜੀ ਹੈਗੀ ਉਹ?
ਹਾਂਜੀ। ਉਹ ਇੱਕ ਬੈਂਕ ਹੈ, ਪਤਾ ਨਹੀਂ ਐਕਸਿਸ ਹੈ, ਪਤਾ ਨਹੀਂ ਕਿਹੜੀ ਆ।
ਪਤਾ ਨਹੀਂ ਨਾ।
ਬੜੌਦਾ ਬੜੌਦਾ ਹੋਣੀ ਕੋਈ ਸ਼ਾਇਦ।
ਕੀ ਨਾ ਹੋਰੇਗਾ ਬੱਲਾ ਜਨਾ ਆਇਆ।
ਹਾਂ।
ਉਹ ਬੈਂਕ ਟੱਪ ਕੇ ਅੱਗੇ ਜਾ ਕੇ।
ਹਾਂ, ਇੱਕ ਉਹ ਗਾਹਾਂ ਜੇ ਤਾਂ ਲੱਗ ਰਹੀਆਂ ਹੁੰਦੀਆਂ ਨੇ ਪਾਸ਼ਮਾਂ ਤੇ ਸ਼ਾਲ ਜੇ ਵੀ ਤਾਂ ਰੱਖੇ ਹੁੰਦੇ ਨੇ। ਅੱਛਾ, ਕੰਚ ਜੇ ਵਾਲੀ।
ਪਹਿਲਾਂ ਸਮਾਣਾ ਮਾਰਕੀਟ ਚ ਤੀ ਉਹ।
ਹਾਂ, ਉਹ ਦੁਕਾਨ ਉਧਰ ਵਗ।
ਉਹ ਤਾਂ ਫਿਰ ਕਿੰਨੀ ਗਾਹਾਂ ਲੰਘ ਗਈ ਇਧਰੋਂ ਸਾਰੀ ਛੱਡ ਕੇ।
ਵੀ ਹੈਗੀ ਹੈ ਸਮਾਣਾ ਮਾਰਕੀਟ ਵੀ ਟੱਪ ਕੇ ਜਿਵੇਂ ਸਿਰੇ ਤੇ ਗਾਹਾਂ।
ਹੈ ਨਹੀਂ ਮਾਤਾ, ਹੈ ਨਹੀਂ।
ਹੈ ਨਹੀਂ ਹੁਣ ਉੱਥੇ?
ਕੁਛ ਨਹੀਂ ਹੈਗਾ ਹੁਣ ਉੱਥੇ।
ਕੁਛ ਹੋਰ
ਕੱਪੜਿਆਂ ਦੇ ਸ਼ੋਰੂਮ ਬਣ ਗਏ ਉੱਥੇ ਤਾਂ ਹੁਣ ਸਾਰੇ।
ਕੱਪੜੇ ਨੇ ਉੱਥੇ ਸਾਰੇ।
ਅਸੀਂ ਜਾ ਕੇ ਆਏ ਤੇ ਉੱਥੋਂ ਮੈਂ ਦੇਖੀਆਂ ਤਾਂ ਹੈਗੇ ਨੇ ਪਾਸ਼ਮਾਂ ਵਾਲੀਆਂ, ਫਿਰ ਅਸੀਂ ਉਰਾਂ ਤੋਂ ਹੀ ਲੈ ਲਈ, ਲੈਸ ਲੂਸ ਜੀ ਲਈ ਤੀ ਅਸੀਂ ਨੇ ਕੱਪੜਿਆਂ ਦੀ, ਫਿਰ ਅਸੀਂ ਉੱਥੋਂ ਹੀ ਆਹ ਲਿਆਏ, ਪਾਸ਼ਮ ਲਿਆਏ। ਇਹ ਊਂ ਡੱਬੇ ਜਿਹੇ ਚ ਰੱਖ ਰੱਖੀ ਤੀ, ਮੈਨੂੰ ਸੋਹਣੀ ਲੱਗੀ। ਮੈਂ ਕਿਹਾ ਚੱਲ ਮੈਂ ਜਸਨੀਜ ਵਾਸਤੇ ਲੈ ਲੈਣੀ ਆ ਚੱਲ।
ਸੋਹਣਾ ਹੈ ਰੰਗ ਵੀ।
ਇਹ ਸਾਹਿਬ ਵਾਲਾ ਬਣ ਜਾਂਦਾ ਹੁਣ ਨੂੰ, ਨਹੀਂ ਫਿਰ ਚੱਲ ਮੈਂ ਇੰਨੀ ਫਿਰ ਜਸਨੀਤ ਦੀ ਬਣ ਗਈ, ਹੁਣ ਚੱਲ ਇਹਦਾ ਨਹੀਂ ਬਣ ਜਾਂਦਾ ਫਿਰ। ਹੋਰ ਚੱਲ ਹੁਣ ਤਾਂ ਬਣ ਜਾਊਗਾ ਸਿਆਲ ਤੱਕ ਤਾਂ ਇੱਕ ਤਾਂ।
ਹੋਰ ਚੱਲ ਬਸ ਜਾ ਉਦੋਂ ਨੂੰ ਪੈ ਜੂਗਾ।
ਵਿਆਹ ਤੱਕ ਤਾਂ ਹੋ ਹੀ ਜਾਣਗੇ, ਲਾ ਦੋਵਾਂ ਦੀ ਹੋ ਜਾਣਗੇ ਵਿਆਹ ਤੱਕ ਤਾਂ।
ਹਾਂ।
ਚੱਲ। ਹੋ ਜੂਗਾ ਵੀ ਮੈਨੂੰ ਐ ਸਾਹਿਬ ਦੇ ਭੀੜਾ ਦਾ ਰਹਿ ਜੀ ਕਿਤੇ ਕੰਜਰ ਦੇ।
ਮੈਂ ਤੈਨੂੰ ਉਦੋਂ ਹੀ ਕਿਹਾ ਤੀ ਮਾਂ ਮੈਨੂੰ ਛੋਟਾ ਲੱਗਦਾ ਏ। ਪਿਛਲਾ ਪੱਲਾ ਚੌੜਾ ਕਰ ਦਿੰਦੀ, ਕਰਤਾ ਤੀ ਕਿ ਨਾ?
ਨਾ, ਪਿਛਲਾ ਤਾਂ ਚੌੜਾ ਕਰੇ, ਚੌੜਾ ਤਾਂ ਵੀ ਬਹੁਤ ਹੀ ਇਹ ਹੈ ਕਿ ਬੁਣਤੀ ਚ ਆ ਗਿਆ 50 ਮੋਟੇ ਤੇ ਉੱਤੇ ਤੇ 50 ਤਾਂ ਤੁਹਾਡੇ ਲਾਉਣੀ ਆ ਮੈਂ।
ਕੁਛ ਹੱਥ ਵੀ ਕਸਮਾ।
ਕੁਛ ਮੇਰਾ ਹੱਥ
ਹੱਥ ਕਸਮੇ ਕਰਕੇ ਭੂਆ 50 ਲਾਵੇ, ਭੂਆ ਦਾ ਉਹੀ 60 ਦਾ ਬਣ ਜੂਗਾ।
ਭੂਆ ਥੋੜੀ ਬੁਣਦੀ ਹੈ, ਫਿਰ ਉਹਦੇ ਹੱਥ ਸਾਫੀ ਨਹੀਂ, ਢਿੱਲੇ ਸਾਫੀ ਨਹੀਂ ਹੁੰਦੀ।
ਉਹਦਾ ਢਿੱਲਾ। ਹਾਂ, ਤਾਂ ਹੀ ਕਹਿੰਦੀ ਆ ਮੈਂ ਢਿੱਲੇ ਕਰਕੇ।
ਤਾਂ ਹੀ ਤਾਂ ਮੈਨੂੰ ਤੇਰੀ ਮਾਮੀ ਕਹਿੰਦੀ ਤੇਰੇ ਹੱਥ ਸਾਫੀ ਹੈ, ਮੇਰੀ ਕੋਟੀ ਬੁਣ ਕੇ ਦੇ। ਉਹਦੇ ਮੈਂ ਕਿਹਾ ਇੱਧਰ ਕਰਮਜੀਤ ਹੈ ਮਾਸੀ ਮੇਰੇ ਜਾਕਟ ਬੁਣ ਕੇ ਦੇ ਕਾਲੇ ਰੰਗ ਦੀ, ਕਹੀ ਤੇਰੇ ਹੱਥ ਸਾਫੀ ਆ। ਤੇਰੀ ਮਾਸੀ ਵੀ ਤੇਰੀ ਸਾਫੀ, ਤੇਰੀ ਮਾਸੀ ਦੇ ਬਹੁਤ ਆ ਸਿੰਦਰ ਦੇ ਵੀ ਉਹਦਾ ਵੀ ਹੱਥ ਵਾਂਗੂ ਹੈ।
ਫੇਰ ਬੈਠੀ ਬੈਠੀ ਬੁਣ ਦਿਆ ਕਰੇ।
ਕਹਿੰਦੀ ਹੁਣ ਮੈਂ ਨਿਗਾਹ ਤੇਰੀ ਮਾਸੀ ਕਹੀ ਜਾਂਦੀ ਹੈਗੀ।
ਹਾਂ, ਨਿਗਾਹ ਕਰਕੇ।
ਨਿਗਾਹ ਕਰਕੇ ਵੀ ਕੁਛ ਮੇਰੇ ਤੋਂ ਗੋਡੇ ਨਾਲ ਬੈਠਿਆ ਜਾਂਦਾ, ਬੁਣ ਤੇ ਤੇਰੀ ਮਾਸੀ ਬਹੁਤ ਬੁਣਦੀ ਸੀ ਅੱਗੇ ਤਾਂ। ਕਹਿੰਦੀ ਕੋਈ ਕਿਸੇ ਮੇਰੇ ਗੋਡਿਆਂ ਨਾਲ ਨਹੀਂ ਬੈਠਿਆ ਜਾਂਦਾ ਕੁਛ, ਕਹਿੰਦੀ ਮੇਰੇ ਤੋਂ ਨਿਗਾਹ ਨਹੀਂ ਹੁੰਦੀ ਹੈਗੀ, ਕਿਹੋ ਲੱਗਦੀ ਹੈਗੀ ਹੁਣ। ਮੈਂ ਲੱਗਦੀ ਨਿਗਾਹ ਮੇਰੇ ਤੋਂ ਵੀ ਨਹੀਂ ਹੈਗੀ।
ਫਿਰ ਅੱਛਾ, ਹੁਣ ਇਹਦਾ ਗਲ ਵੀ ਵਿੱਚੋਂ ਵੀ ਬੁਣਿਆ ਜਾਊਗਾ।
ਹਾਂ, ਬੁਣੇ ਚੱਕ ਕੇ ਕੁੰਡੇ ਬੁਣੇ ਜਾਊਗਾ ਮੰਮੀ, ਇਧਰ ਮੋਢੇ।
ਠੀਕ ਆ, ਆਹੋ ਮੋਟਾ ਜਿਹਾ ਹਨਾ, ਤਾਂ ਹੀ ਮੈਂ ਸੋਚਦੀ ਆ ਮੈਂ ਇਹ ਤੇ ਹੈ ਤਾਂ ਹੈ।
ਇਧਰ ਮੋਢੇ ਚੱਕ ਕੇ ਕੁੰਡਾ ਬਣੇ ਜਾਣਗੇ, ਮੋਢਿਆਂ ਦੇ ਕੁੰਡੇ ਬੁਣੇ ਜਾਣਗੇ ਚੱਕ ਕੇ। ਆ ਤਾਂ ਜਾਊਗਾ ਐਤਕੀ ਤਾਂ ਆ ਜਾਊਗਾ।
ਆ ਤਾਂ ਜਾਊਗਾ, ਹੁਣ ਨੂੰ ਤਾਂ ਕੀ ਆ।
ਪਾਛੋਂ ਤਾਂ ਆ ਜਾਂਦੀ ਹੈ।
ਲੱਫ ਜੂਗਾ।
ਲੱਫ ਜੂਗਾ।
ਠੀਕ ਆ। ਚਲ।
ਤੂੰ ਹੋ ਗਿਆ ਦੂਰੀ ਬੁਣਤੀ ਕਰਕੇ ਤੱਪੜ ਜਿਹਾ ਹੋ ਗਿਆ, ਤਾਂ ਹੀ ਤਾਂ ਮੈਂ ਪਿਛਲਾ ਕਰਾਇਆ ਇਹਦੇ ਪਿਛਲੇ ਚਾਹ ਪਾਤਾ ਮੈਂ ਚ ਇਹ ਵੀ ਨਹੀਂ ਸੋਹਣਾ।
ਚੈੱਕ ਜਿਹਾ ਬਣ ਗਿਆ।
ਚੈੱਕ ਜਿਹਾ ਬਣ ਗਿਆ, ਵਧੀਆ ਲੱਗਦਾ ਇਹ ਵੀ। ਮੈਂ ਚੱਲ ਉਹ ਕਰ ਦੂੰਗੀ ਵੀ ਜੇ ਮੈਂ ਕਿਹਾ ਇਹ ਕੁਛ ਆ ਜੇ ਕਰਿਆ ਇਹਨੂੰ ਫਿਰ ਮੈਂ ਕਿਤੇ ਹੋ ਨਾ ਹੋ ਜੇ ਵੀ ਤੁੱਪੜ ਜਾਏ ਤੇ ਨਾ ਆਵੇ ਇਹਦੇ। ਲੰਬਾਈ ਤਾਂ ਬਹੁਤ ਆ, ਲੰਬਾਈ ਤਾਂ ਵਾਧੂ।
ਚੱਲ ਠੀਕ ਆ।
ਬੁਣਦੀ ਤੇਰੀ ਮਾਸੀ ਬਹੁਤ ਡਿਜ਼ਾਈਨ ਆਏ ਹੁੰਦੇ ਤੇ ਉਹ ਤਾਂ ਬੋਲ ਇਹਦੇ ਵਿੱਕੀ ਉਹਦੇ ਬੁਣ ਕੇ ਦਿੱਤੇ ਤੇ ਤੇਰੀ ਮਾਸੀ ਨੇ ਛੋਟੇ ਜਿਹੇ ਹੁੰਦੇ ਦੇ ਸੈੱਟ ਸਾਰਾ ਛੋਟਾ ਜਿਹਾ ਸੀ ਵਿੱਕੀ ਉਦੋਂ। ਤੇ ਪਰਮਜੀਤ ਸਿਆਲ ਜੀ ਤੋਂ ਆਇਆ ਸੀ ਬੂਟਾਂ ਨਾਲ।
ਆਹੋ, ਪਹਿਲਾਂ ਤਾਂ ਨਾਲ ਮੋਜੇ ਜੇ ਵੀ ਕਰਦੇ
ਉੱਤੇ ਬੂਟ ਆਏ ਉਹਦੇ ਵਾਲੇ ਪੰਜੇ ਵਾਲੇ ਸੈਂਡਲ ਬਣਾ ਕੇ ਉੱਤੇ ਡਿਜ਼ਾਈਨ ਪਾ ਕੇ ਬਲੇ ਸੋਹਣੇ। ਬੀਬਾ ਵਾਲੀ ਕੋਟੀ ਬੁਣ ਕੇ ਤੇ ਪਜਾਮੀ ਤੇਰੀ ਮਾਸੀ ਨੇ ਨਾਲ ਕੋਟੀ, ਬੀਬਾ ਵਾਲੀ ਪਜਾਮੀ।
ਹੂੰ, ਜਿਵੇਂ ਜਸਨੀਤ ਦਾ ਤੀ ਉਹ ਚਿੱਟਾ ਜਿਹਾ ਨੇ ਕੱਕਰਿਆਂ ਵਾਲੀ ਭੂਆ ਨੇ ਦਿੱਤਾ ਤੀ।
ਚਿੱਟਾ ਜਿਹਾ, ਹੈ।
ਕੋਟੀ ਯਾਰ ਪਜਾਮੀ ਜੀ।
ਪਜਾਮੀ ਜੀ, ਹਾਂ।
ਨਾਲ ਸੋਹਣਾ ਲੱਗਦਾ ਸੀ।
ਜਿਵੇਂ ਉਹਦੇ ਬਿੱਬ ਲੱਗ ਜਾਂਦੀ ਜੇ। ਉਹਦੇ ਬਿੱਬ ਲੱਗ ਜਾਂਦੀ ਨਾਲ ਜੇਬਾਂ ਕੱਢ ਕੇ ਪਜਾਮੀ 'ਚ ਤੇ ਬਿੱਬ ਲਾਤੀ ਸੀ ਉੱਥੋਂ ਦੀ।
ਮੇਰੀ ਸੱਚ ਮੇਰੀ ਕੋਟੀ 'ਚ ਤਾਂ ਹੈਗੀਆਂ ਨੇ ਜੇਬਾਂ ਲੱਗੀਆਂ ਹੋਈਆਂ।
ਮੈਂ ਕਿਹਾ ਮੈਨੂੰ ਐ ਭੁੱਲ ਗਈ ਦਿਮਾਗ ਤੇ ਹੈ ਹੀ।
ਮੈਨੂੰ ਵੀ ਐਂ ਮਹਾ ਕਿਤੇ ਹੈ ਨਹੀਂ ਹੈਗੀਆਂ।
ਮੈਂ ਲਾ ਦੂੰਗੀ ਜੇਬਾਂ, ਮੈਂ ਪੱਛਮ ਤਾਂ ਪਈ ਆ ਮੈਨੂੰ ਐ ਉਹ ਹਰਪ੍ਰੀਤ ਆ ਜੇ ਲਾਈਆਂ ਸੱਚ ਜੇਬਾਂ।
ਉਹਦੇ ਦੇ ਨਹੀਂ ਹੈਗੀਆਂ, ਉਹਦੇ ਫਿਰ ਬਾਰਡਰ ਜਾ ਆ ਗਿਆ।
ਬਾਰਡਰ ਜਾ ਗਿਆ।
ਇਹਦੇ ਵੀ ਲਾ ਦਿਓ ਜਸਨੀਤ ਦੇ ਵੀ ਜੇਬਾਂ ਜੀਆਂ ਤਾਂ, ਚਾਹੇ ਵਿੱਚ ਨਹੀਂ ਜਿਹੜੀਆਂ ਵਿੱਚ ਜੇ ਕਰ ਦਿੰਦੇ ਹੁੰਦੇ ਹਨਾ।
ਹਾਂ ਹਾਂ, ਉਹ ਦੂਏ ਉਹੀ ਕਰ ਦੂੰਗੀ।
ਉਹੀ ਕਰ ਦਿਓ। ਇਹਦੇ ਉੱਪਰ ਦੀ ਜਗ੍ਹਾ ਤੇ, ਹਾਂ।
ਸਾਈਡ ਤੋਂ ਕਰ ਦੇਣੀ ਆ।
ਹਾਂ ਹਾਂ।
ਇਹ ਪਰ ਇਹਦਾ ਮੈਂ ਮਗਰਲਾ ਪੱਲਾ ਕਰ ਦੂੰਗੀ।
ਉਹੀ ਲਾ ਦਿਓ
ਲਾ ਦੂੰਗੀ, ਕਰ ਦੂੰਗੀ ਇਹ ਟੇਢੀ ਜੇਬ ਹੁੰਦੀ ਜਿਹੜੀ।
ਹਾਂ ਹਾਂ, ਉਹੀ ਲਾ ਦਿਓ।
ਸੋਹਣਾ ਲੱਗਦਾ ਜੇਬ।
ਹਾਂ।